14 ਜੂਨ ਨੂੰ ਥਾਣਾ ਗੇਟਕੀਮਾ ਵਿੱਚ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਬਨੂਤ ਕੁਮਾਰ ਜਿਹੜਾ ਪਨੇਵਨਗਰ ਅਬਸਰਦਾ ਰਹਿਣ ਵਾਲਾ ਹੈ ਇਹ ਗੰਨੇ ਦੀ ਆੜਤ ਦਾ ਕੰਮ ਕਰਦਾ ਹੈ ਇਹ ਆਪਣੇ ਗੋਦਾਮ ਰਾਮਬਗ ਤੋਂ ਕਿਸੇ ਕੰਮ ਲਈ ਬਾਜ਼ਾਰ ਜਾ ਰਿਹਾ ਸੀਗਾ ਤਾਂ ਇਸ ਦੇ ਪਿੱਛੇ ਚਾਰ ਨੌਜਵਾਨਾਂ ਨੇ ਇਸ ਨੂੰ ਘੇਰ ਕੇ ਦੋ ਵੀਕਲਾਂ ਤੇ ਆ ਕੇ ਇਸ ਕੋਲੋਂ ਇਸ ਦੀ ਐਕਟਿਵਾ ਤੇ ਪਲੱਸ ਜਿਹੜਾ ਕੈਚਰ ਉਹਦੇ ਵਿੱਚ ਕੈਚ ਸੀਗਾ ਉਸ ਨੂੰ ਇਹ ਖੋ ਕੇ ਲੈ ਗਏ ਇਹ ਕਰੀਬ ਸਵੇਰੇ 9:45 ਦੇ ਉਸ ਦਿਨ ਦੀ ਘਟਨਾ ਹੈ ਜਿਸ ਤੇ ਕਾਰਵਾਈ ਕਰਦੇ ਆ ਥਾਣਾ ਗੇਟਕੀਮਾ ਵੱਲੋਂ ਮਕਦਮਾ ਨੰਬਰ 155 ਜਿਹੜਾ ਇਸ ਤੇ ਦਰਜ ਕੀਤਾ ਗਿਆ 304 ਪੀਐਨਐਸ ਦੇ ਵਿੱਚ ਇਸ ਤੇ ਜਿਹੜੀਆਂ ਸਾਰੀਆਂ ਡਿਪਲੋਏਟ ਕੀਤੀਆਂ ਗਈਆਂ ਜਿਨ੍ਹਾਂ ਨੇ ਟੈਕਨੀਕਲੀ ਅਤੇ ਇੰਟੈਲੀਜੈਂਸ ਬੀਐਸ ਡਿਪਰੇਸ਼ਨ ਕਰਦੇ ਇਹਨਾਂ ਸਾਰੇ ਨੂੰ ਟਰੈਕ ਕਰਕੇ ਇਸ ਦੇ ਵਿੱਚ ਦੋ ਦੋਸ਼ੀ ਜਿਹੜੇ ਬੀਨ ਅਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਵਿੱਚ ਬਾਹੂ ਪੁੱਤਰ ਸ਼ਬੀਕ ਸਿੰਘ ਅਤੇ ਕੈਪਟਨ ਪੁੱਤਰ ਸਤਨਾਮ ਸਿੰਘ ਇਹ ਦੋ ਜਣੇ ਅਰੈਸਟ ਹੋ ਗਏ ਨੇ ਇਹਨਾਂ ਕੋਲੋਂ ਜਿਹੜੀ ਚੋਰੀ ਖੂ ਕੀਤੀ ਗਈ ਐਕਟਵਾ ਪਲੱਸ ਜਿਹੜਾ ਵਾਰਦਾਤ ਦੇ ਵੇਲੇ ਇਹਨਾਂ ਵੱਲੋਂ ਵਤ ਪਿਆ ਗਿਆ ਮੋਟਰਸਾਈਕਲ ਦੇ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਗਏ ਨੇ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹ ਵੀ ਇਸ ਦੇ ਛਨਾਕਤ ਹੋ ਗਏ ਜਿਹੜੇ ਪਲਵਿੰਦਰ ਸਿੰਘ ਅਤੇ ਹੈਪੀ ਹੈ ਦੋਵੇਂ ਭਰਾ ਨੇ ਇਹ ਚਾਰੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਜਿਹੜਾ ਕੈਪਟਨ ਸਿੰਘ ਇਸ ਦਾ ਫਾਦਰ ਜਿਹੜਾ ਉੱਥੇ ਵੇਲਣੇ ਦਾ ਕੰਮ ਕਰਦਾ ਸੀਗਾ ਇਹਨਾਂ ਨੇ ਇਸ ਕੋਲੋਂ ਜਿਹੜਾ ਮਦਈ ਹੈ ਰਕੇਸ਼ ਵਿਨੋਦ ਕੁਮਾਰ ਇਸ ਕੋਲੋਂ ਇਹ ਗੰਨਾ ਲੈ ਕੇ ਜਾਂਦੇ ਹੁੰਦੇ ਸੀਗੇ ਇਹਨਾਂ ਨੇ ਰਲ ਕੇ ਇਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਆਈ ਕਿ ਇਹ ਜਿਹੜਾ ਇਸ ਦੇ ਉੱਤੇ ਨਿਗਰ ਰੱਖੀ ਗਈ ਵਦਈ ਦੇ ਉੱਪਰ ਤੇ ਜਦੋਂ ਇਹ ਆਪਣੀ ਦੁਕਾਨ ਤੋਂ ਕੈਸ਼ ਤੇ ਐਕਟਵਾ ਤੇ ਨਿਕਲਿਆ ਇਹਨਾਂ ਦੋਵੇਂ ਚੀਜ਼ਾਂ ਉਹਨਾਂ ਕੋਲ ਸਨੇਚ ਕਰ ਲਈਆਂ ਸਾਡੀ ਟੀਮ ਵੱਲੋਂ ACP ਜਸਪਾਲ ਸਿੰਘ ਅਤੇ ਮੈਡਮ ਮਨਜੀਤ ਕੌਰ ਇਹਨਾਂ ਦੀ ਟੀਮ ਵੱਲੋਂ ਜਿਹੜਾ ਇਸ ਤੇ ਕਾਰਵਾਈ ਕਰਦੇ ਆ ਜਿਹੜਾ ਇਸ ਕੇਸ ਨੂੰ ਹੱਲ ਕੀਤਾ ਤੇ ਦੋ ਦੋਸ਼ੀ ਅਰੇਸਟ ਕਰਕੇ ਉਹਨਾਂ ਕੋਲੋਂ ਜਿਹੜੇ ਵੀਹਿਕਲ ਅਤੇ ਜਿਹੜਾ ਵਾਦਦਤ ਵੇਲੇ ਵਰਤਿਆ ਗਿਆ ਉਹਨਾਂ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ ਗਿਆ